ਨੌਜਵਾਨ ਨਾ ਸਾਰਾ ਸਮਾਨ ਸਾਂਭੀ ਜਾਂਦੇ ਮੇਰੇ ਪਿੰਡ ਦੇ ਵਿੱਚ, ਬਜ਼ੁਰਗ ਵੀ ਹੈ ਸਾਰੇ। ਤੇ ਮੈਂ ਤੁਹਾਨੂੰ ਦਿਖਾਉਣਾ, ਅਸੀਂ ਨਾ ਇੰਨੇ ਮਤਲਬ ਵਾਤਾਵਰਨ ਪ੍ਰੇਮੀ ਆ, ਇੰਨਾ ਪਿਆਰ ਕਰਦੇ ਆ ਅਸੀਂ ਆਪਣੇ ਐਨਵਾਇਰਮੈਂਟ ਨੂੰ। ਆ ਦੇਖੋ, ਅਸੀਂ ਨਾ ਗਲਾਸ ਆ ਜਿਹੜੇ ਕੌਲੀਆਂ, ਉਹ ਵੀ ਮੇਰੇ ਪਿੰਡ ਦੇ ਭਰਾ ਆ ਸਾਰੇ ਚੱਕ ਚੱਕ ਕੇ ਨਾ, ਆ ਵੇਖ ਚੱਕ ਵੀ ਸਾਰਾ ਚੱਕ ਚੱਕ ਕੇ ਇਹਨੂੰ ਸਫਾਈ ਕਰੀ ਜਾਂਦੇ ਆ, ਤਾਂ ਜੋ ਯਾਰ ਕੱਲ੍ਹ ਨੂੰ ਕੋਈ ਇਹ ਨਾ ਕਹਦੇ ਵੀ ਇੱਥੇ ਕੋਈ ਬੰਦਾ ਧਰਨੇ ਤੇ ਆਇਆ ਸੀਗਾ, ਕਮਾਲੂ ਪਿੰਡ ਦੇ ਆਏ ਸੀਗੇ, ਵੀ ਉਹਨਾਂ ਨੇ ਆ ਕੇ ਇੱਥੇ ਖਲਾਰਾ ਖਲਾਰੀ ਪਾਤਾ ਜਾਂ ਕੁਝ ਵੀ ਹੈ। ਚਾਹ ਪਾਣੀ ਜਿਹੜੇ ਵੀ ਸੰਗਤ ਆਈ ਸੀ ਸਾਰਿਆਂ ਨੇ ਪੀਤਾ ਹੈ। ਪਰ ਆਹ ਸਾਡਾ ਫਰਜ਼ ਬਣਦਾ, ਸਾਡੇ ਪਿੰਡ ਬੰਨੀਓਂ ਇਹ ਧਰਨਾ ਸੀਗਾ ਕਿ ਇਹ ਸਾਰੇ ਸਮਾਨ ਨੂੰ ਸਾਂਭ ਕੇ ਵੀ ਸੜਕਾਂ ਦੇ ਨਾਲ ਵੀ ਅਸੀਂ ਕੁਝ ਵੀ ਮਤਲਬ ਨਾ ਕੋਈ ਗਲਾਸ ਨਾ ਕੋਈ ਕੌਲੀ, ਸਾਰਾ ਕੁਝ ਚੱਕ ਕੇ ਇਹਨੂੰ ਆਪਾਂ ਉੱਥੇ ਜਾ ਕੇ ਇਹਦਾ ਨਸ਼ਟ ਕਰ ਦਿਆਂਗੇ, ਕਿਉਂਕਿ ਇੱਕ ਟਰਾਲੀ ਦੇ ਵਿੱਚ ਪਾਈ ਜਾਂਦੇ ਹਾਂ ਸਾਰੇ ਨੂੰ ਅਸੀਂ। ਤੇ ਜਿਹਦੇ ਵਿਰੁੱਧ ਧਰਨਾ ਲੱਗਿਆ ਸੀਗਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਕਿੰਨਾ ਨੁਕਸਾਨ ਕਰ ਰਹੀ ਹੈ, ਸਾਡੇ ਐਨਵਾਇਰਮੈਂਟ ਨੂੰ ਕਰ ਰਹੀ ਹੈ, ਪਾਣੀ ਨੂੰ ਕਰ ਰਹੀ ਹੈ, ਹਵਾ ਨੂੰ ਕਰ ਰਹੀ ਹੈ, ਸਾਡੀ ਧਰਤੀ ਨੂੰ ਕਰ ਰਹੀ ਹੈ, ਤੇ ਮਨੁੱਖੀ ਜਾਨਾਂ ਤੇ ਤਾਂ ਐਂ ਨਹੀਂ ਪਤਾ ਉਹਦਾ ਕਿੰਨਾ ਕੁ ਭੈੜਾ ਅਸਰ ਹੈਗਾ। ਤੇ ਆਹ ਦੇਖੋ, ਸਾਰਾ ਇਕੱਠਾ ਕਰਕੇ ਉਹ ਦਰਖਤਾਂ ਦੇ ਵਿੱਚੋਂ ਵੀ ਸਾਈਡ ਤੇ ਦਰਖਤ ਪਏ ਨਾਲੇ, ਉੱਥੋਂ ਵੀ ਅਸੀਂ ਕੱਢ ਕੱਢ ਕੇ ਲਈ ਜਾਂਦੇ ਆ ਵੀ ਕੋਈ ਗਲਾਸ, ਕੋਈ ਕੌਲੀ, ਕੋਈ ਪਾਣੀ ਵਾਲੇ ਬੋਤਲ ਜਾਂ ਕੋਈ ਜੋ ਵੀ ਖਾਣ ਪੀਣ ਵਾਲਾ ਸਮਾਨ ਦਾ ਕੋਈ ਭਾਂਡੇ ਸੀਗੇ ਰਹਿ ਨਾ ਜਾਣ, ਕਈ ਕੱਲ੍ਹ ਨੂੰ ਨਾ ਕੋਈ ਇਹ ਨਾ ਕਹਿ ਦੇ ਯਾਰ ਵੀ ਇੱਥੇ ਆਏ ਸੀਗੇ ਧਰਨਾ ਲਾ ਕੇ ਤੇ ਗੰਦ ਪਾ ਕੇ ਵਗ ਗਏ, ਨੇੜਲੇ ਖੇਤਾਂ ਵਾਲੇ ਇਹ ਨਾ ਕਹਿ ਦੇਣ। ਧੰਨਵਾਦ ਆ ਜੱਜਲ ਪਿੰਡ ਦਾ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ ਹੈ। ਜਿੰਨੀਆਂ ਵੀ ਇੱਥੇ ਜਥੇਬੰਦੀਆਂ ਪਹੁੰਚੀਆਂ ਸੀਗੀਆਂ ਤੇ ਵਾਤਾਵਰਨ ਪ੍ਰੇਮੀ ਆਏ ਸੀਗੇ ਤੇ ਸਾਡਾ ਪੀਸਫੁਲੀ ਪ੍ਰੋਟੈਸਟ ਸੀਗਾ ਇਹ, ਇਹਨੂੰ ਕਾਮਯਾਬ ਕੀਤਾ ਹੈਗਾ। ਸਾਰਿਆਂ ਨੂੰ ਪਤਾ ਰੈੱਡ ਜ਼ੋਨ ਦੇ ਵਿੱਚ ਆਉਂਦੀ ਹੈ, ਰੈੱਡ ਕੈਟਾਗਰੀ ਦੀ ਫੈਕਟਰੀ ਹੈ, ਜਿਹਦੇ ਵਿਰੁੱਧ ਸਾਡਾ ਧਰਨਾ ਲੱਗਿਆ ਸੀਗਾ। ਤੇ ਮੈਂ ਨਾ ਇੱਕ ਇਹ ਤੁਹਾਨੂੰ ਆਪਣੇ ਪਿੰਡ ਦਾ, ਜਿਹੜੇ ਮੇਰੇ ਪਿੰਡ ਦੇ ਨੌਜਵਾਨ ਆ, ਉਹਨਾਂ ਦਾ ਤੁਹਾਨੂੰ ਮੈਂ ਉਹ ਦਿਖਾਉਣਾ ਹੈਗਾ ਵੀ ਅਸੀਂ ਇੰਨਾ ਪਿਆਰ ਕਰਦੇ ਆਂ ਤੇ ਅਸੀਂ ਇੱਥੇ ਖਾਲੀ ਗਲਾਸ ਕੌਲੀਆਂ ਵੀ ਨਹੀਂ ਛੱਡੀਆਂ, ਸਾਰੀਆਂ ਚੱਕ ਕੇ ਲੈ ਗਏ ਉਹ। ਤੁਸੀਂ ਦੇਖ ਲਓ ਹੁਣ ਸਾਡਾ ਉੱਥੇ ਕੀ ਹਾਲ ਹੈ ਜਿੱਥੇ ਉਹਨੇ ਉਹ ਫੈਕਟਰੀ ਲਾਈ ਹੈਗੀ। ਤੇ ਇਹਦਾ ਸਾਡਾ ਫਰਜ਼ ਬਣਦਾ ਸੀਗਾ ਵੀ ਯਾਰ ਅਸੀਂ ਚੱਕ ਕੇ ਲੈ ਕੇ ਜਾਈਏ। ਤੇ ਆ ਸਾਰਾ ਕੁਝ ਸਾਂਭੀ ਜਾਂਦੇ ਆ ਨੌਜਵਾਨ। ਧੰਨਵਾਦ ਮੇਰੇ ਪਿੰਡ ਦਾ ਵੀ, ਬੱਚੇ ਬੱਚੇ ਦਾ ਜਿਨ੍ਹਾਂ ਨੇ ਇੱਥੇ ਆ ਕੇ ਪਹੁੰਚੇ ਆ, ਮਾਈਆਂ ਬੀਬੀਆਂ ਦਾ ਧੰਨਵਾਦ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ। ਤੇ ਸੁਵਿਧਾ ਅਸੀਂ ਸਾਰੀ ਕੀਤੀ ਸੀ ਇੱਥੇ, ਇਹ ਨਹੀਂ ਹੈਗਾ ਵੀ ਆਹ ਦੇਖੇ, ਹਾਂ, ਠੰਡਿਆਂ ਦੀ, ਲੰਗਰਾਂ ਦੀ, ਆ ਲੰਗਰ ਛਕੀ ਜਾਂਦੇ ਆ। ਤੇ ਆਹ ਦੇਖੋ ਸਾਡੀ ਲੰਗਰਾਂ ਦੀ ਸਾਡੀ ਦੇਗ ਨਾ, ਇਹ ਪਿੰਡ ਚੋਂ ਘਰ ਘਰ ਦੇ ਵਿੱਚੋਂ ਲੋਕਾਂ ਨੇ ਆਪ ਲੰਗਰ ਗੁਰੂ ਘਰ ਪਹੁੰਚਾਇਆ ਸੀਗਾ ਤੇ ਉਹ ਲੰਗਰ ਦੇ ਵਿੱਚੋਂ ਇਹ ਸਾਰਾ ਇੱਥੇ ਸੰਗਤ ਨੇ ਛਕਿਆ, ਜਿਹੜੀ ਇੱਥੇ ਭਾਈ ਭੈਣ ਭਰਾ ਇੱਥੇ ਪਹੁੰਚੇ ਸੀਗੇ। ਆਜੋ ਸਾਰੇ ਜਾਣੇ ਆਜੋ, ਰਹਿ ਤਾਂ ਨਹੀਂ ਗਿਆ ਕੋਈ, ਸਾਰੇ ਆਜੋ, ਕੋਈ ਗੱਲ ਨਹੀਂ। ਇਹ ਸਾਡੀ ਲੰਗਰ ਕਮੇਟੀ ਹੈ ਭਾਈ, ਤੇ ਉਹਨਾਂ ਨੇ ਸਾਰਿਆਂ ਨੇ ਬਹੁਤ ਸਾਥ ਦਿੱਤਾ ਹੈਗਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਹ ਦੇਖੋ।
ਵੈਨ ਮਾੜੀ ਸਾਈਡ ਤੇ ਖਿੱਚ ਕੇ ਗਾਂਹ ਸਾਈਡ ਤੇ ਲਾ ਲਓ।
ਮੇਰੇ ਅੰਦਾਜ਼ੇ ਦੇ ਨਾਲ ਇਹ ਨਾ ਪਿੰਡਾਂ ਦੇ ਵੱਲੋਂ, ਪਿੰਡ ਦੇ ਕਿਸੇ ਪਿੰਡ ਵੱਲੋਂ ਲੱਗਿਆ ਹੋਇਆ ਪਹਿਲਾ ਧਰਨਾ ਹੋਣਾ ਹੈ, ਜਿਹਦੇ ਵਿੱਚ ਸਾਰੀ ਸਾਫ਼ ਸਫਾਈ ਮਗਰੋਂ, ਚਾਹੇ ਸਾਡਾ ਰੋਡ ਹੈ, ਸਾਡਾ ਤਲਵੰਡੀ ਸਾਬੋ ਤੋਂ ਜਿਹੜਾ ਰੋਡ ਆਉਂਦਾ ਹੈਗਾ ਰਾਮਾ ਮੰਡੀ ਨੂੰ, ਉਹ ਮੇਨ ਰੋਡ ਆਉਂਦਾ ਹੈ। ਤੇ ਪਰ ਸਾਡਾ ਫਰਜ਼ ਬਣਦਾ, ਅਸੀਂ ਉਸ ਫੈਕਟਰੀ ਦੇ ਵਿਰੁੱਧ ਬੈਠੇ ਸੀਗੇ ਤੇ ਨੇੜਲੇ ਪਿੰਡਾਂ ਨੇ, ਪੰਚਾਇਤਾਂ ਨੇ, ਜਿਹਦੇ ਵਿੱਚ ਲੱਖਾ ਸਿਧਾਣਾ ਆਇਆ ਸੀਗਾ, ਬਾਈ ਅਵਤੋਜ ਮਾਨ ਆਇਆ ਸੀਗਾ, ਪਰਵਿੰਦਰ ਸਿੰਘ ਝੋਟਾ ਆਇਆ ਸੀਗਾ ਮਾਨਸਾ ਵਾਲਾ, ਹੋਰ ਬੜੇ ਆਏ ਸੀ, ਬਾਬਾ ਕਾਕਾ ਸਿੰਘ ਆਇਆ ਸੀਗਾ, ਤਰਨਾ ਦਲ ਤੋਂ ਆਏ ਸੀਗੇ, ਹੋਰ ਨੇੜੇ ਨੇੜੇ ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ ਆਏ ਸੀਗੇ ਤੇ ਸਾਡਾ ਫਰਜ਼ ਬਣਦਾ ਸੀਗਾ ਉਹਨਾਂ ਵਾਸਤੇ ਲੰਗਰ ਦਾ ਵੀ ਪ੍ਰਬੰਧ ਕੀਤਾ ਅਸੀਂ, ਪਾਣੀ ਦਾ ਵੀ ਪ੍ਰਬੰਧ ਕੀਤਾ ਜਿੰਨਾ ਸਾਥੋਂ ਹੋ ਸਕਿਆ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਭਰਾਵੋ ਮਾਫ ਕਰਨੋ, ਕਿਉਂਕਿ ਇੱਥੇ ਅਸੀਂ ਸ਼ੌਂਕ ਨੂੰ ਨਹੀਂ ਆਏ ਸੀ, ਸਾਰਿਆਂ ਨੂੰ ਪਤਾ ਹੈਗਾ। ਤੇ ਬਹੁਤ ਜ਼ਿਆਦਾ ਅਸੀਂ ਉਹਦੇ ਨਾਲ ਆਏ ਸੀਗੇ। ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਆ ਜਿਹਦੇ ਸੰਬੰਧ ਦੇ ਵਿੱਚ ਅਸੀਂ ਧਰਨਾ ਲਾਇਆ ਸੀਗਾ ਤੇ ਜਿਹੜੀ ਰੈੱਡ ਜ਼ੋਨ ਦੇ ਵਿੱਚ ਆਉਂਦੀ ਹੈ, ਜੇ ਗੂਗਲ ਤੇ ਵੀ ਉਹਦਾ ਸਰਚ ਮਾਰਾਂਗੇ ਨਾ ਆਪਾਂ, ਤੇ ਉਹ ਦੋਸਤੋ ਆਪਣੇ ਮਨੁੱਖਾਂ ਵਾਸਤੇ, ਹਿਊਮਨ ਵਾਸਤੇ ਦੂਜੇ ਨੰਬਰ ਦੇ ਵਿੱਚ ਆਉਂਦੀ ਹੈ। ਸਭ ਤੋਂ ਘਾਤਕ ਫੈਕਟਰੀ ਹੈ ਜਿਹਦੇ ਵਿਰੁੱਧ ਅਸੀਂ ਬੈਠੇ ਹਾਂ। ਕਈ ਵਾਰੀ ਆਪਾਂ ਘਰੇ ਕਿਸੇ ਰਬੜ ਨੂੰ ਅੱਗ ਲਾ ਲਈਏ ਨਾ, ਤਾਂ ਸਮੈਲ ਉਹਦੀ ਆਸੇ-ਪਾਸੇ ਦੇ 10-15 ਘਰਾਂ ਦੇ ਵਿੱਚ ਬਣ ਜਾਂਦੀ ਹੈ ਤੇ ਉੱਥੇ ਤਾਂ ਕਈ ਟਨਾਂ ਦੇ ਹਿਸਾਬ ਦੇ ਨਾਲ ਰੋਜ਼ ਦਾ 50 ਤੋਂ 60 ਟਨ ਉੱਥੇ ਟਾਇਰ ਮਚਾਏ ਜਾਂਦੇ ਆ, ਜਿਹਦੇ ਵਿਰੁੱਧ ਅਸੀਂ ਇੱਥੇ ਬੈਠੇ ਸੀਗੇ। ਤੇ ਜਿਹੜੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ, ਸਿੱਧੂਪੁਰ ਜਥੇਬੰਦੀ ਪਹੁੰਚੀ, ਹੋਰ ਪਹੁੰਚੀਆਂ, ਕਿਰਤੀ ਮਜ਼ਦੂਰ ਯੂਨੀਅਨ ਪਹੁੰਚੀ ਸੀਗੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਪੈਸ਼ਲ ਧੰਨਵਾਦ ਭਾਈ ਮੇਰੇ ਪਿੰਡ ਦੇ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਮਾਈਆਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ ਤੇ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ, ਓਨਾ ਚਿਰ ਭਾਈ ਉੱਥੇ ਬੈਠੇ ਹੈਗੇ। ਇਸ ਤੋਂ ਬਾਅਦ ਵਾਲਾ ਜੋ ਵੀ ਪ੍ਰੋਗਰਾਮ ਹੋਇਆ, ਉਹਦੀ ਕਾਲ ਦੇਵਾਂਗੇ। ਜਿੱਦਾਂ ਤੁਸੀਂ ਅੱਜ ਸਾਡਾ ਸਾਥ ਦਿੱਤਾ ਹੈ, ਉਮੀਦ ਹੈ ਤੁਸੀਂ ਅਗਲੀ ਵਾਰ ਵੀ ਸਾਡਾ ਐਂ ਸਾਥ ਦਿਓਗੇ। ਧੰਨਵਾਦ, ਜਿਉਂਦੇ ਵਸਦੇ ਰਹੋ।